Hello, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਤੇ ਲੋ ਜੀ, 1 ਵਜੇ ਦਾ ਟਾਈਮ ਹੋ ਗਿਆ। ਹਜੇ ਅੱਜ ਸਵੇਰ ਤੋਂ ਸਮੇਟਾ ਸਮਾਟੀ ਚੱਲ ਰਹੀ ਹੈਗੀ। ਤੇ ਇੱਧਰ ਉੱਪਰ ਮੈਂ ਥੋੜ੍ਹੇ ਜਿਹੇ ਗਮਲੇ ਰੱਖ ਦਿੱਤੇ ਨੇ ਕੰਧ ਦੇ ਉੱਪਰ, ਕੁਛ ਕੁ ਕੱਪੜੇ ਇੱਥੇ ਧੋ ਕੇ ਕਲੇਰ ਸਾਹਿਬ ਦੀ ਪੱਗ ਵਗੈਰਾ ਪਾ ਤੇ ਕੁਛ ਤੁਹਾਨੂੰ ਉੱਧਰ ਦਿਖਾਉਣੀ, ਉੱਧਰ ਮੰਜੇ ਤੇ ਪਾਏ ਹੋਏ ਨੇ ਬਾਹਰ, ਉਹ ਦੇਖੋ ਇੱਧਰ ਆ ਮੰਜੇ ਤੇ ਪਾਏ ਹੋਏ ਨੇ ਕੁਛ ਇੱਥੇ, ਕੁਛ ਹੁਣ ਕੱਢ ਕੇ ਲਿਆਉਣੇ ਆ, ਕੁਛ ਪਲਾਂਟ ਇੱਥੇ ਰੱਖਤੇ ਮੈਂ, ਥੋੜ੍ਹੇ ਜਿਹੇ ਹੋਰ ਰੱਖੂੰਗੀ ਉੱਥੇ ਕੁ ਤੱਕ, ਫਿਰ ਵੀ ਹੈ ਨਾ ਥੋੜ੍ਹਾ ਜਿਹਾ ਇੱਥੋਂ ਹੋਰ ਖਾਲੀ ਹੋ ਜਾਵੇ। ਇੱਕ ਬੈੱਡ ਸ਼ੀਟ ਆ ਰੱਖੀ ਪਈ ਆ, ਇੱਕ ਮਸ਼ੀਨ 'ਚ ਇਹਦੇ ਨਾਲ ਦੀ ਦੂਸਰੇ ਕਲਰ ਦੀ ਬਲੂ ਕਲਰ ਦੀ ਸੀ ਜਿਹੜੀ ਨੇਵੀ, ਉਹ ਪਾਈ ਹੋਈ ਆ। ਠੀਕ ਆ ਜੀ। ਲਓ ਜੀ, ਜਿਹੜੇ ਆਹ ਸੀਗੇ ਸਿਰਹਾਣੇ ਦੇ ਕਵਰ ਉਹ ਧੋਤੇ ਤੇ ਬੈੱਡ ਸ਼ੀਟਾਂ ਰਹਿ ਗਈਆਂ। ਸਵੇਰ ਦੀ ਲੱਗੀ ਅੱਜ ਤਾਂ ਮੈਂ ਆਹੀ ਕੰਮ ਨੇ, ਤੁਹਾਨੂੰ ਦਿਖਾਉਂਗੀ ਕਿਹੜੇ ਕਿਹੜੇ ਕੰਮ ਹੋਏ ਨੇ। ਸਵੇਰ ਦੀ ਲੱਗੀ ਅੱਜ ਤਾਂ ਇਹੀ ਨਿਬੜ ਰਹੀ ਤੇ ਸੁੱਕਣੇ ਪਾ ਲੈਂਦੇ ਹਾਂ। ਅੱਛਾ, ਇੱਕ ਗੇੜਾ ਲੱਗ ਗਿਆ, ਦੂਸਰਾ ਆਪਾਂ ਲਾ ਦਿੰਦੇ ਹਾਂ ਹੋਰ। ਅੱਜ ਅੰਦਰਲੇ ਸਾਰੇ ਕੱਪੜੇ ਚੱਕੇ, ਸਾਰੇ ਪੱਖੇ ਜਿਹੜੇ ਰੈਕ ਤੇ ਵਿਛਾਇਆ ਹੋਇਆ ਸੀ ਇਹ ਵੀ ਚੱਕ ਲਏ। ਲਓ ਜੀ, ਜਿਹੜੇ ਉਰੇ ਪਾਏ ਜਾਂਦੇ ਨੇ ਉਰੇ ਪਾ ਦਿੰਦੇ ਹਾਂ। ਆਹ ਵੀ ਇੱਥੇ ਪੈ ਜਾਏਗਾ। ਇਹ ਸ਼ਰਟ ਵੀ ਪੱਗ ਉੱਧਰ ਪਾ ਦੂੰ ਥੋੜ੍ਹੀ। ਉੱਧਰ ਪਾ ਦਿੰਦੀ ਹਾਂ ਸੁੱਕਣੇ ਮੰਜੇ ਤੇ।
ਅੰਦਰ ਦਾ ਸਵਾਰਦੇ ਹਾਂ ਅਸੀਂ। ਜਿਹੜੇ ਸਾਰੇ ਜਿਹੜੇ ਨਵੇਂ ਸੀਗੇ ਉਹਨਾਂ ਵਿੱਚ ਵੀ ਸੌਕਸਾਂ ਪਈਆਂ ਸੀ, ਉਹ ਕੱਢੀਆਂ ਨੇ ਤੇ ਨਵੇਂ ਬੂਟ, ਆਪਣੀ ਜੁੱਤੀ ਮੈਂ ਆਹ ਦੇਖੋ ਇਹਦੇ ਵਿੱਚ ਪਾ ਦਿੱਤੇ ਨੇ, ਇਹ ਰੱਖੂੰਗੀ। ਤੇ ਅੱਜ ਤੁਹਾਨੂੰ ਹੋਰ ਵੀ ਦਿਖਾਉਣੀ, ਇੱਕ ਮਿੰਟ। ਆਹ ਵਾਲਾ ਸੀਗਾ ਜਿਹੜਾ ਡਰੋਰ, ਇਹ ਸਾਰਾ ਮੈਂ ਵਿਹਲਾ ਕਰ ਲਿਆ। ਇਹਨੂੰ ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹਦੇ ਵਿੱਚ ਨਾ ਮੈਂ ਜਿਹੜੇ ਮੋਟੇ ਕੱਪੜੇ ਨੇ ਬੱਚਿਆਂ ਦੇ, ਕੋਟ ਵਗੈਰਾ, ਉਹ ਰੱਖੂੰਗੀ। ਜਿਹੜੇ ਇਹਦੇ ਵਿੱਚ ਜ਼ਰੂਰੀ ਡਾਕੂਮੈਂਟ ਸੀ ਉਹ ਆਪਾਂ ਘਰ ਤੋਂ ਬਾਹਰ ਸੇਫ ਜਗ੍ਹਾ ਤੇ ਰੱਖ ਦਿੱਤੇ ਨੇ, ਠੀਕ ਹੈ ਜੀ। ਤੇ ਬਾਕੀ ਬੈੱਡ ਸ਼ੀਟਾਂ ਦੇ ਦੋਨੋਂ ਤੁਹਾਨੂੰ ਪਤਾ ਹੀ ਹੈਗਾ, ਇਹ ਵਿਛਾਉਣੀਆਂ ਨੇਗੀਆਂ ਤੇ ਦੂਜੀਆਂ ਧੋਣ ਲਈ ਪਾ ਦਿੱਤੀਆਂ ਜਿਹੜੀਆਂ ਕੱਢ ਲਏ। ਇੱਕ ਤਾਂ ਮੈਂ ਜਿਹੜੀ ਨੇਵੀ ਬਲੂ ਸੀਗੀ ਉਹ ਤਾਂ ਧੋ ਕੇ ਵਿਛਾਉਂਗੀ ਤੇ ਇਹ ਵਾਲੀ ਆਪਾਂ ਚੇਂਜ ਕਰਾਂਗੇ, ਹੋਰ ਵਿਛਾ ਦਾਂਗੇ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਇੱਧਰ ਵੀ ਦਿਖਾਉਣੀ ਹੈਗੀ, ਕੰਮ ਕਾਫੀ ਸਾਰਾ ਚੱਲ ਰਿਹਾ ਹੈਗਾ। ਹਾਂ ਦੇਖੋ ਸੂਜ, ਆਹ ਸਾਰਾ ਰੈਕ ਮੈਂ ਸਾਫ਼ ਕਰ ਰਹੀ ਹੈਗੀ, ਰੈਕ ਦੇ ਉੱਪਰ ਰੱਖ ਰਹੀ ਹਾਂ ਇਹਨਾਂ ਨੂੰ ਸਾਰੇ ਜਿੰਨੇ ਵੀ ਸ਼ੂਜ਼ ਨੇ ਸਾਫ਼ ਕਰ ਕਰਕੇ, ਕਿਉਂਕਿ ਸਾਰੇ ਇੱਕ ਵਾਰ ਤਾਂ ਮੈਂ ਇੱਥੇ ਚਿਣੇ ਸੀ, ਪਰ ਬੱਚੇ ਨੇ ਸਾਰਾ ਦਿਨ ਕੰਮ ਕਾਰ ਖਰਾਬ ਹੀ ਕਰਦੇ ਨੇ ਮੇਰਾ, ਉਹ ਕਿਤੇ ਕਿਤੇ ਸਿੱਟ ਦਿੰਦੇ, ਕਦੇ ਕਿਤੇ ਸ਼ੂਜ਼ ਕੱਢ ਕੇ। ਆ ਪੇਟੀਆਂ ਥੱਲੇ ਸੀਗੇ ਇਹ ਸਾਰੇ, ਪੇਟੀਆਂ ਥੱਲੋਂ ਕੱਢ ਕੇ ਲੈ ਕੇ ਆਈਆਂ ਮੈਂ। ਆਹ ਦੇਖੋ ਝਾੜੂ ਵੀ ਹਜੇ ਮੈਂ ਲਾਇਆ ਨਹੀਂਗਾ। ਤੇ ਸਵੇਰ ਦੀ ਪਤਾ ਕੀ ਕੰਮ ਕਰ ਰਹੀ ਹਾਂ ਸਵੇਰ ਦੀ ਮੈਂ ਅੱਜ, ਸਵੇਰ ਦੀ ਪਤਾ ਮੈਂ ਕੀ ਕੰਮ ਕਰ ਰਹੀ ਹਾਂ ਅੱਜ ਸਵੇਰ ਦੀ, ਸਾਰੇ ਆਹ ਦੋਨੋਂ ਸੀਗੇ ਜਿਹੜੇ ਦਰਾਜ ਸੀਗੇ ਇਹ ਸਾਫ਼ ਕੀਤੇ ਨੇ ਸਾਰੇ। ਇਹਨਾਂ ਵਿੱਚ ਮੈਂ ਰੱਖੇ ਹੈਗੇ ਜਿਵੇਂ ਕਿ ਕਲੇਰ ਸਾਹਿਬ ਦਾ ਬੈਨ ਦਾ ਕੰਮ ਆ ਜਿਹੜਾ ਹਨਾ, ਉਹ ਸਾਰਾ ਜੋ ਇਹਨਾਂ ਦੇ ਰਸੀਦਾਂ ਵਗੈਰਾ ਨੇਗੀਆਂ ਉਹ ਰੱਖਤੀ ਇੱਕ ਜਗ੍ਹਾ, ਉਧਰ ਸਾਰਾ ਖਾਲੀ ਕਰਤਾ। ਵਾਚ ਵਗੈਰਾ ਨੇ ਇਹਨਾਂ ਦੀਆਂ ਜਿਹੜੀਆਂ, ਉਹ ਵਾਚ ਵਗੈਰਾ ਰੱਖਤੀਆਂ, ਉਹ ਵੀ ਸਾਰਾ ਡਰਾਅਰ ਜਿਹੜਾ ਆਪਾਂ ਦਰਾਜ ਕਹਿ ਸਕਦੇ ਹਾਂ ਖਾਲੀ ਕਰ ਲਿਆ, ਉਧਰਲਾ ਵੀ ਇਹ ਵੀ, ਠੀਕ ਆ ਜੀ। ਤੇ ਉਹ ਉਧਰ ਵੀ ਐਵੇਂ ਜਿਹੜਾ ਉਸ ਵਾਲਾ ਰੈਕ ਹੈਗਾ ਆਪਣਾ LED ਵਾਲਾ ਰੈਕ ਸੀ, ਉਹਦੇ ਵਿੱਚ ਹੁਣ ਉੱਪਰ ਸ਼ੀਸ਼ਾ ਰੱਖਿਆ ਹੋਇਆ, ਉੱਥੋਂ ਵੀ ਕਾਫੀ ਸਾਰਾ ਸਮਾਨ ਆ ਜਿਹੜਾ ਉਹ ਇਕੱਠਾ ਕਰਕੇ ਰੱਖਿਆ ਹੈਗਾ, ਠੀਕ ਆ ਜੀ। ਉਹ ਵੀ ਜਿਹੜੇ ਮਤਲਬ ਵਰਤਣ ਵਾਲਾ ਸੀ, ਜਿਹੜੇ ਕੌਮ ਵਗੈਰਾ ਸੀ, ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ, ਉਹ ਸਾਰੇ ਇਹਦੇ ਵਿੱਚ ਪਾ ਤੇ ਆ। ਦੇਖੋ ਸਾਰੇ ਕੌਮ ਵਗੈਰਾ ਸੀਗੇ ਜਿਹੜੇ ਸਾਰੇ ਇਹਨਾਂ ਦੇ ਉਹ ਪਾਤੇ ਆ, ਦੇਖੋ ਸਾਰੇ ਹਨਾ। ਇੱਕ ਉੱਪਰ ਪਏ ਥੋੜ੍ਹੇ ਜਿਹੇ ਹੋਰ ਲੱਗਦੇ ਨੇ, ਇਹਦੇ ਵਿੱਚ ਸਾਰੇ ਉਹ ਪਾਤੇ। ਜੋ ਵੀ ਆਹ ਟੋਕਰੀਆਂ ਵਗੈਰਾ ਸੀਗੀਆਂ ਇਹ ਵੀ ਫੁੱਲ ਹੋਈਆਂ ਪਈਆਂ ਸੀ, ਇਹ ਸਾਰੀਆਂ ਵਿਹਲੀਆਂ ਕਰਤੀਆਂ। ਇਹਦੇ ਵਿੱਚ ਸਬਜ਼ੀ ਸੁਬਜ਼ੀ ਕੱਢੇ, ਜੇ ਤਾਂ ਇੰਨੇ ਕੰਮ ਹੋਏ ਨੇ। ਜੂਸਰ ਉਹਦੇ ਵਿੱਚ ਰੱਖਤਾ ਮੈਂ ਬਾਲਟੀ ਦੇ ਵਿੱਚ ਉਹ ਵਾਲੀ ਦੇ। ਤੇ ਆਹ ਸਾਰੇ ਜਿਹੜਾ ਪੇਂਟ ਸੀ ਸਾਰਾ ਲਹਿਣਾ ਸ਼ੁਰੂ ਹੋ ਗਿਆ। ਹਾਂਜੀ ਬਾਕੀ ਸਾਰਾ ਕਰ ਰਹੀ ਹਾਂ। ਭੇਜੀ ਚੰਗਾ, ਆਂਟੀ ਨੇ ਕਿਹਾ ਕੱਲ ਨੂੰ ਵਗ ਜੀ ਚੰਗਾ। ਹਾਂ ਬਈ ਤੂੰ ਵੀ ਪਤੰਗ ਚੜਾਉਣਾ ਓਏ ਹੈ, ਠੀਕ ਹੈ।
ਹੈ ਨਹੀਂ ਇੱਧਰ, ਹੈ ਨਹੀਂ ਇੱਧਰ। ਬੱਚੇ ਆ ਗਏ ਸੀਗੇ ਆਪਣਾ ਪਤੰਗ ਭਾਲਣ, ਪਤੰਗ ਉਹਨਾਂ ਨੂੰ ਇੱਥੋਂ ਮਿਲਿਆ ਨਹੀਂ ਹੈਗਾ, ਪਤਾ ਨਹੀਂ ਉਹਨੇ ਕਿੱਥੇ ਡੇਗ ਲਿਆ। ਤੇ ਅੱਜ ਸਾਰੇ ਇਹੀ ਕੰਮ ਕਰੇ ਨੇ, ਮੈਂ ਸਾਰੇ ਸਮੇਟਾ ਸਮੇਟੀ ਵਾਲੇ ਕੰਮ ਕਰੇ ਨੇ, ਕਿਉਂਕਿ ਕੱਲ੍ਹ ਤੋਂ ਆਪਣਾ ਜਿਹੜਾ ਕੰਮ ਆ ਉਹ ਪ੍ਰੋਪਰ ਛਿੜ ਜੂਗਾ। ਤੇ ਜਿਵੇਂ ਕਿ ਨਿਉਆਂ ਆਪਣੇ ਟਿਕ ਗਈਆਂ ਸੀ, ਕਹਿ ਕੇ ਗਿਆ ਸੀ ਆਪਾਂ ਨੂੰ ਮਿਸਤਰੀ ਵੀ ਨਿਉਆਂ ਤੁਹਾਡੇ ਧਰ ਕੇ ਵੀ ਮੈਂ ਜਿਨ੍ਹਾਂ ਦੇ ਲੈਂਟਰ ਹੋਰ ਪਾਉਣਾ ਗਾ ਉਹਨਾਂ ਦੇ ਲੈਂਟਰ ਪਾ ਕੇ ਆਊਂ, ਕਿਉਂਕਿ ਉਹ ਆਪਣੇ ਨਾਲ ਗੱਲ ਕਰਕੇ ਗਿਆ ਸੀ। ਕੱਲ੍ਹ ਉਹ ਆਉਂਦੇ ਸੀਗੇ ਤੇ ਕੱਲ੍ਹ ਅਸੀਂ ਦਵਾਈ ਲੈਣ ਚਲੇ ਗਏ, ਤਾਂ ਕਰਕੇ ਫਿਰ ਹੋ ਗਿਆ ਲੇਟ ਹੈ ਨਾ ਸਾਰਾ ਕੁਛ। ਫਿਰ ਮੈਂ ਕੱਲ੍ਹ ਜਵਾਬ ਦੇ ਦਿੱਤਾ, ਅੱਜ ਸਾਨੂੰ ਮਿਸਤਰੀ ਕਹਿੰਦਾ ਕੱਲ੍ਹ ਨੂੰ, ਕਿਉਂਕਿ ਸਾਨੂੰ ਪਤਾ ਹੀ ਸੀ ਜੀ, ਸਾਡੇ ਨਾਲ ਉਹਦੀ ਗੱਲ ਕੀਤੀ ਹੋਈ ਹੈ ਪਹਿਲਾਂ ਹਨਾ ਵੀ। ਕੌਣ ਹੈ ਓਏ? ਤੁਸੀਂ ਬਾਰ-ਬਾਰ ਗੇਟ ਖੋਲੀ ਜਾਂਦੇ ਹੋ, ਮੈਨੂੰ ਇੰਨਾ ਔਖਾ ਲੱਗਦਾ। ਮੈਂ ਹੁਣ ਡਰ ਗਈ ਸੀ, ਅੱਜ ਜਵਾਕਾਂ ਨੇ ਬਹੁਤ ਤੰਗ ਕਰਿਆ। ਲੜੋ ਨਾ, ਹੌਲੀ ਚੱਕ ਲਓ। ਪਹਿਲਾਂ ਰੈਕ ਰੱਖਦੀ, ਦੋ ਵਾਰ ਗੇਟ ਡਾਏ ਬੱਚੇ ਨਾ ਉਹਦੀ ਖੋਲ ਜਾਂਦੇ ਨੇ ਪਤੰਗਾਂ ਵਾਲੇ, ਦੋ ਵਾਰ ਲਾ ਕੇ ਆਈਆਂ, ਉਹਨਾਂ ਦਾ ਵਿਚਾਰਿਆਂ ਦਾ ਪਤੰਗ ਡਿੱਗ ਗਿਆ ਸੀ। ਮੈਨੂੰ ਬਿੰਦੇ ਬਿੰਦੇ ਜੇ ਮੈਂ ਗੇਟ ਖੁੱਲਾ ਛੱਡ ਦਿਆਂ ਤਾਂ ਇੱਥੇ ਇੱਕ ਨਿੱਕਾ ਜਿਹਾ ਕਤੂਰਾ ਗਾ, ਉਹ ਕੱਲ ਮੇਰੇ ਨਵੀਆਂ ਸੌਕਸਾਂ ਸੀ ਉਹ ਚੱਕ ਕੇ ਲੈ ਗਿਆ। ਇੰਨਾ ਸ਼ੁਕਰ ਉਹਨੇ ਪਾਟੀਆਂ ਨਹੀਂ ਹੈਗੀਆਂ, ਇੱਕ ਗਲੀ 'ਚ ਡੇਗਤੀ, ਇੱਕ ਇੱਥੇ ਹੀ ਡੇਗ ਗਿਆ, ਉਹ ਮੈਂ ਚੱਕ ਲਈ। ਜੇ ਦੰਦ ਦੰਦ ਵਿੱਚ ਦੀ ਕੱਢ ਦਿੰਦਾ ਤਾਂ ਮੇਰੇ ਇੱਕ ਜੋੜਾ ਜਰਾਬਾਂ ਦਾ ਖਰਾਬ ਸੀ। ਲਓ ਜੀ, ਸਾਫ਼ ਕਰ ਲਿਆ। ਸਨੀ ਦੇ ਨਾ ਬਾਲੇ ਵੱਡੇ ਵੱਡੇ ਬੂਟ ਨੇ, ਇਹ ਤਾਂ ਮਸਾਂ ਹੀ ਲੋਟ ਆਉਂਦੇ ਨੇ ਇੱਥੇ ਵੀ। ਇੱਕ ਵਾਰ ਮੈਂ ਸਾਫ਼ ਜਿਹੇ ਕਰਕੇ ਰੱਖ ਦਿੰਦੀ ਹਾਂ, ਬਾਅਦ ਚ ਦੇਖੀ ਜਾਊਗੀ ਫਿਰ। ਆਹ ਤਾਂ ਬਾਲੇ ਵੱਡੇ ਵੱਡੇ ਨੇ ਉਹਦੇ, ਦੋ ਹੀ ਆਉਂਦੇ ਨੇ ਇਹ ਤੋਂ ਉੱਪਰ। ਇੱਕ ਤਾਂ ਰੈਕ ਤੋਂ ਰੈਕ ਦਾ ਮੂੰਹ ਵੀ ਉੱਧਰਲੇ ਪਾਸੇ ਹੋ ਗਿਆ, ਉਹਨਾਂ ਨੂੰ ਵੀ ਕੋਈ ਦੋਸ਼ ਨਹੀਂ, ਰੈਕ ਦਾ ਮੂੰਹ ਉੱਧਰ ਹੋਣ ਕਰਕੇ ਸਾਰਾ ਕੰਮ ਹੀ ਖਰਾਬ ਹੋ ਗਿਆ। ਉਹ ਮੈਂ ਦੇਖਾਂ ਇਹਨਾਂ ਵਿੱਚ ਕਿਸੇ ਵਿੱਚ ਸੌਕਸ ਤਾਂ ਨਹੀਂ, ਇਹਦਾ ਵਿੱਚੇ ਲਾ ਕੇ ਵਿੱਚ ਹੀ ਰੱਖ ਕੇ ਜਾਂਦੇ ਨੇ, ਹੋਰ ਪਾ ਲੈਂਦੇ ਨੇ। ਐਂ ਕਦੇ ਕਦੇ ਤਾਂ ਇੰਨੀਆਂ ਇਕੱਠੀਆਂ ਹੋ ਜਾਂਦੀਆਂ ਨੇ ਧੋਣ ਵਾਲੀਆਂ। ਤੁਹਾਡੇ ਵੀ ਬੱਚੇ ਐਂ ਕਰਦੇ ਨੇ ਦੱਸਿਓ, ਸਾਡੇ ਤਾਂ ਹੀ ਕਰਦੇ ਨੇ। ਜਿਹੜਾ ਇੱਕ ਉਹ ਰੱਖਤਾ, ਇੱਕ ਉਹ ਰੱਖਤਾ। ਆਹ ਬੂਟਾਂ ਨਹੀਂ ਜਾਨ ਖਾ ਗਈ ਇਹ। ਇੱਕ ਉਹ ਪੂਰਾ ਕੂਲਰ ਭਰਿਆ ਪਿਆ ਉੱਧਰ ਡੱਬਿਆਂ 'ਚ ਪਾ ਪਾ ਕੇ। ਆਏ ਰੱਖ ਦਿੰਦੇ ਆ। ਉਹ ਚੱਪਲਾਂ ਨੇ ਜਿਹੜੀਆਂ ਇੱਥੇ ਰੱਖ ਦਿੰਦੇ, ਹੋਰ ਇੱਕ ਅੱਧਾ ਜੋੜਾ ਹੋਰ ਇੱਧਰ ਹੁਣ ਉਹ ਲਿਆਉਂਦੇ ਕੱਢ ਕੇ। ਲਓ ਜੀ, ਇਹ ਤਾਂ ਹੋ ਗਏ। ਦੇਖਦੀ ਹਾਂ ਹੁਣ ਇੱਕ ਅੱਧਾ ਜੋੜਾ ਹੋਰ ਕਿਤੋਂ ਮਿਲੂ, ਉਹ ਚੱਕ ਕੇ ਰੱਖਦੀ ਹਾਂ, ਤੁਹਾਨੂੰ ਦਿਖਾਉਣੀ ਇੱਧਰ ਮੈਂ। ਆਹ ਦੇਖੋ, ਹਾਂ ਪੂਰੇ ਇਹਨਾਂ ਦੇ ਸਾਰਿਆਂ ਵਿੱਚ ਬੂਟ ਹੀ ਨੇ ਆ ਡੱਬਿਆਂ 'ਚ। ਆਹ ਨਿਕਲਿਆ ਹੋਰ ਇੱਕ ਇੱਕ ਦੋ ਦੋ ਤਿੰਨ ਜੋੜੇ, ਚਲੋ ਤਾਂ ਪਾਉਣ ਵਾਲੇ ਤਾਂ ਡੇਲੀ ਪਾਈ ਜਾਂਦੇ ਨੇਗੇ। ਇੱਥੇ ਤਾਂ ਮੈਂ ਇਹਨਾਂ ਨੇ ਚੱਕੋ। ਲਓ ਜੀ, ਇੱਕ ਜੋੜਾ ਹੋਰ ਮਿਲ ਗਿਆ, ਤੁਹਾਨੂੰ ਦਿਖਾਵਾਂ। ਜਿੰਨੇ ਮੈਂ ਹੁਣ ਕੱਢੇ ਨੇ ਨਾ, ਦੋ ਤਿੰਨ ਵਿੱਚੋਂ, ਤਿੰਨ ਵਿੱਚੋਂ, ਚਾਰ ਵਿੱਚੋਂ ਸੌਕਸਾਂ ਨਿਕਲੀਆਂ ਨਹੀਂ। ਆਹ ਦੇਖੋ, ਇੱਕ ਜੋੜਾ ਪਿਆ। ਕਦੇ ਉਹ ਪੇਟੀ ਥੱਲੇ ਵਾੜਤੀ, ਕਦੇ ਉਹ ਪੇਟੀ ਥੱਲੇ ਵਾੜਤੀ, ਕਦੇ ਆ ਸਿੰਗਲ ਬੈੱਡ ਥੱਲੇ। ਆ ਦੇਖੋ, ਵਿੱਚੇ ਸੌਕਸਾਂ ਐ ਰੱਖਦੇ ਨੇ। ਉੱਧਰਲਾ ਸਾਰਾ ਸਾਫ ਸਫਾਈ ਕਰਤੀ, ਝਾੜੂ ਲਾਤਾ ਚੰਗੀ ਤਰ੍ਹਾਂ, ਸਾਰੀਆਂ ਚੀਜ਼ਾਂ ਚੱਕ ਚੱਕ ਕੇ ਝਾੜੂ ਲਾਇਆਗਾ। ਤੇ ਹੁਣ ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਫਿਰ ਕਰਦੇ ਆ ਕੰਮ ਕਾਰ। ਇੱਕ ਬੈੱਡ ਸ਼ੀਟ ਧੋ ਕੇ ਪਾਇਆ, ਇੱਕੋ ਹੀ ਰਹਿ ਗਈ, ਇੱਕ ਸਿੰਗਲ ਅਤੇ ਉਹ ਜਿਹੜੇ ਪਾਏ ਹੋਏ ਨੇ। ਠੀਕ ਆ ਜੀ, ਪਹਿਲਾਂ ਮੈਂ ਕਿਹਾ ਚਾਹ ਪੀ ਲਈਏ, ਚਾਹ ਪੀ ਕੇ ਫਿਰ ਕਰਦੇ ਆ ਕੰਮ ਧੰਦੇ ਸ਼ੁਰੂ ਦੁਬਾਰਾ। ਆਇਆ ਹੋਇਆ ਸੀ ਮੇਰਾ, ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਚੀਨੀ। ਇਹ ਵੈਸੇ ਮੈਂ ਗੁੜ ਪਾਉਣੇ ਹੁੰਦੇ ਆ, ਪਰ ਹਜੇ ਮੈਨੂੰ ਕੋਈ ਟੇਸਟ ਹੀ ਨਹੀਂ ਆ ਰਿਹਾ, ਕੀ ਕਰਾਂ। ਤੇ ਲਓ ਜੀ, ਚਾਹ ਉਬਲ ਗਈ, ਪੀਂਦੇ ਹਾਂ ਚਾਹ, ਫਿਰ ਮਿਲਦੇ ਹਾਂ। ਲਓ ਜੀ, ਚਾਹ ਅਸੀਂ ਪੀ ਲਈ, ਬਾਟੀਆਂ 'ਚ ਹੀ ਪੀਤੀ ਚਾਹ ਤਾਂ ਕਿ ਜਲਦੀ ਠੰਡੀ ਹੋ ਜੇ। ਹੁਣ ਲੱਗਦੇ ਆ ਕੰਮ ਕਰਨ, ਕੰਮ ਕਾਰ ਕਰਨ। ਜੀਭ ਨਹੀਂ ਪਲਟਦੀ ਕਦੀ ਕਦੀ ਤਾਂ। ਹੁਣ ਤੁਸੀਂ ਜਾਓਗੇ ਜਾਖਲ?
ਚੱਲ ਮੈਂ ਦੇਖਦਾ ਗੱਡੀ ਗੱਡੀ ਆ ਗਈ ਹੋਰ, ਮੈਂ ਦੇਖਦਾ ਲੇਟ ਹੋ ਗਿਆ ਹਨਾ।
ਚਲ ਠੀਕ ਆ, ਸਿੱਧੇ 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 ਤੁਰਿਆ ਕਰੋ, ਤੁਰ ਲੈਂਦੇ ਹੋ ਸਿੱਧੇ।
ਮੇਰੀ ਜਾਕਟ ਮੇਰੀ ਜਾਕਟ ਜੀ ਕਿੱਥੇ ਆ?
ਜੈਕਟ ਦੇ ਦੇਣੇ ਪਹਿਲੇ, ਸਿੱਧੇ ਤੁਰ ਕੇ ਦਿਖਾਓ, ਸਿੱਧੇ ਤੁਰ ਲੈਂਦੇ ਹੋ ਜਾਣ ਕੇ, ਤੁਹਾਨੂੰ ਆਦਤ ਪੈ ਗਈ, ਸੁਭਾਅ ਪੈ ਗਿਆ। ਬਹੁਤ ਸੋਹਣਾ ਤੁਰਦੇ, ਮੈਂ ਤੁਹਾਨੂੰ ਦੇਖਦੀ ਹਾਂ ਸਿੱਧਾ ਤੁਸੀਂ, ਹਾਂ ਥੋੜੀ ਆਦਤ ਪੈ ਗਈ।
ਜਾਕਟ ਜੀ ਨਹੀਂ, ਕਿੱਥੇ ਜਾਕਟ ਜੀ?
ਜੈਕਟ ਆ ਲਓ, ਇੱਕ ਮਿੰਟ। ਚਲੋ ਲਓ ਜੀ, ਹੁਣ ਮੈਂ ਵੀ ਆਪਣੇ ਕੰਮ ਕਾਰ ਕਰਦੀ ਹਾਂ, ਕੈਮਰਾ ਸੈੱਟ ਕਰ ਲਈ ਆਪਾਂ, ਚਾਹ ਪੀ ਲਈ। ਲਓ ਜੀ, ਕੈਮਰਾ ਹੋ ਗਿਆ ਸੈੱਟ ਤੇ ਆ ਚਾਹ ਵਾਲੀ ਬਾਟੀ ਚੱਕਦਾ ਮੈਂ ਇੱਥੋਂ, ਕਿਉਂਕਿ ਇੱਥੋਂ ਸਮਾਨ ਚੱਕਣਾ ਫਿਰ ਸਾਰਾ। ਮੈਂ ਫਿਰ ਨਾ ਕਿ ਉਹ ਪਾਣੀ ਛੱਡਿਆ ਈ। ਇੱਕ ਬੈੱਡ ਸ਼ੀਟ ਰਹਿ ਗਈ, ਉਹ ਬਾਅਦ ਦੇ ਵਿੱਚ ਦੇਖਦੇ ਆਂਗੇ। ਬਾਅਦ ਚ ਤੂੰ ਆਹ ਟੇਬਲ ਮੈਂ ਇੱਥੇ ਪਹੁੰਚਾਤਾ ਪਹਿਲਾਂ ਇੱਕ ਵਾਰ, ਤਾਂ ਫਿਰ ਦੇਖਦੇ ਨੂੰ ਸੈੱਟ ਕਰਕੇ ਲਾਉਣੀ ਆ। ਪਹਿਲਾਂ ਮੈਂ ਖੋਲਿਆ ਸੀ ਇਹ ਬੈੱਡ ਨਾਲੇ, ਭੁੱਲ ਗਈ ਵੀ ਕਿਹੜਾ ਕੱਪੜਾ ਕੱਢਣਾ, ਮੈਂ ਕੱਢ ਲਾ। ਆਏ ਹਾਏ ਬਾਪੂ ਵੀ ਕੱਪੜੇ ਦਾ ਕਾਹਲੀ ਕਰ ਦਿੰਦੇ, ਕਦੇ ਸਿਆਲ ਵਾਲੇ ਕਦੇ ਗਰਮੀ ਵਾਲੇ ਕੱਢ ਲੋ, ਕਦੇ ਕਦੇ ਕਿੰਨੇ। ਇਹ ਪਤਾ ਨਹੀਂ ਕਿਹੜਾ ਕੱਢਣਾ ਵਾਲਾ ਕਿਹੜਾ। ਇਹ ਚੱਕ ਲਓ ਨਾਲ।
ਪ੍ਰੈਸ ਕਰਕੇ ਪੈਂਦੇ ਨੇ ਸਾਰੇ ਕੱਪੜੇ ਤਾਂ ਹੁਣ। ਅੱਗੇ ਦੇਖਾਂਗੇ, ਫਰਵਰੀ ਫਰਵਰੀ ਚ ਕੱਢਾਂਗੇ, ਫਰਵਰੀ ਮਾਰਚ ਚ ਉਦੋਂ ਆਉਣਗੇ, ਐਂਡ ਜੇ ਚ ਫਰਵਰੀ। ਆਏ ਹਾਏ, ਆਹ ਕਿਹੜੇ ਚ ਸੀਗੇ? ਆਹ ਤਾਂ ਮੇਰੇ ਨੇ, ਮੈਂ ਇੱਕ ਵਾਰ ਕੱਢ ਕੇ ਰੱਖਾਂ। ਇਹ ਵੀ ਸ਼ੁਕਰ ਆ ਵੀ ਮੇਰੇ ਸਾਰੇ ਕੱਪੜੇ ਨਾ ਐ ਪਾਏ ਹੋਏ ਨੇਗੇ, ਵੀ ਕੋਈ ਕੱਪੜੇ ਮੇਰੇ ਐ ਨਹੀਂ ਰੱਖੇ ਹੋਏ ਹੈਗੇ ਵੀ। ਅੱਛਾ, ਕੱਢ ਲਾਂਗੇ ਦੋ। ਆਏ ਹਾਏ, ਆਹ ਬੈਗ ਤਾਂ ਹੋ ਗਿਆ ਪਹਿਲਾਂ, ਇੱਥੇ ਧਰ ਦੇ ਇੱਕ ਵਾਰ ਪੇਟੀ 'ਚ, ਫਿਰ ਧਰੂੰਗੀ ਵਿੱਚ। ਆਏ, ਕੱਪੜਿਆਂ ਨੇ ਬਹੁਤ ਤੰਗ ਕਰਿਆ। ਇੱਧਰ ਵੀ ਦੇਖ ਕਿਹੜੇ ਕਿਹੜੇ ਨੇ। ਲਓ ਜੀ, ਇੱਕ ਆਪਾਂ ਸਟੋਰੇਜ ਬੈਗ ਆ ਭਰਿਆ ਹੋਇਆ ਕੱਢ ਲਿਆ, ਕੁਛ ਇੱਧਰ ਆ ਰੱਖ ਲਏ। ਠੀਕ ਆ, ਸਾਰਿਆਂ ਨੂੰ ਫਿਰ ਇੱਥੇ ਸੈੱਟ ਕਰੂੰਗੀ ਆਹ ਵਾਲੀ ਸੈੱਟੀ ਦੇ ਵਿੱਚ। ਤੇ ਪਹਿਲਾਂ ਬੈੱਡ ਸ਼ੀਟਾਂ ਵਿਛਾ ਕੇ ਮੈਂ ਨਹਾ ਕੇ ਆਉਣੀ ਆ। ਕੈਮਰਾ ਆਪਾਂ ਸੈੱਟ ਕਰ ਲਈਏ। ਲਓ ਜੀ, ਇਹਨੂੰ ਚੱਕ ਕੇ ਮੈਂ ਰੱਖਾਂ ਪੇਟੀ ਤੇ, ਇਹਨੂੰ ਬਾਅਦ ਚ ਕਰੂੰਗੀ ਸੈੱਟ। ਵਾਹਿਗੁਰੂ ਸੱਚੇ ਪਾਤਸ਼ਾਹ, ਭਾਰੀ ਬਹੁਤ ਨੇ ਇੱਕ ਤਾਂ।
ਇੱਧਰੋਂ ਲੈ ਕੇ ਸਾਰੀ ਆਪਾਂ ਸਫਾਈ ਕਰਤੀ, ਜੋ ਵੀ ਬੈੱਡ ਸ਼ੀਟਾਂ ਸੀ ਸਾਰੀਆਂ ਵਿਛਾਤੀਆਂ, ਧੋਤੀਆਂ, ਠੀਕ ਆ ਜੀ। ਸਾਰੇ ਕੰਮ ਹੋ ਗਿਆ। ਦੇਖੋ ਬੈੱਡ ਸ਼ੀਟਾਂ ਸਾਰੀਆਂ ਲਾਤੀਆਂ। ਅੱਜ ਪੂਰੀ ਪ੍ਰੋਪਰ ਸਫਾਈ ਕੀਤੀ, ਪਰ ਪੋਚਾ ਨਹੀਂ ਲਾਇਆ। ਪੋਚਾ ਦੂਸਰਾ ਮੰਗਾਇਆ ਕਲੇਰ ਸਾਹਿਬ ਤੋਂ, ਅੱਜ ਲਿਆ ਕੇ ਦੇਣਗੇ, ਫਿਰ ਮੈਂ ਉਹ ਪੋਚਾ ਲਾਉਂਗੀ। ਤੇ ਇਹਦੇ ਵਿੱਚ ਕੱਪੜੇ ਸੈੱਟ ਕਰਕੇ ਲਾਉਣੇ ਨੇ, ਉਹ ਆ ਸਾਰੇ ਪੇਟੀ ਉੱਪਰ ਪਏ ਨੇ, ਠੀਕ ਆ ਜੀ। ਉਹ ਬਾਅਦ ਚ ਲਾਵਾਂਗੇ, ਹੁਣ ਮੈਂ ਨਹਾ ਕੇ ਆਉਣੀ, ਫਿਰ ਤੁਹਾਨੂੰ ਮਿਲਦੀ ਹਾਂ। ਲਓ ਜੀ, ਇੱਥੇ ਕਾਫੀ ਹਨੇਰਾ ਹੋ ਗਿਆ ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ। I hope ਤੁਹਾਨੂੰ ਅੱਜ ਦਾ ਬਲੌਗ ਆ ਜਿਹੜਾ ਪਸੰਦ ਆਇਆ। ਤੇ ਇੱਥੇ ਸਬਜ਼ੀ ਰੱਖੀ ਹੋਈ ਹੈ ਬਣਨ ਲਈ, ਆਲੂ ਮਟਰ, ਠੀਕ ਆ ਜੀ। ਚਲੋ ਕੱਲ੍ਹ ਨੂੰ ਮਿਲਦੇ ਆ ਤੁਹਾਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.